ਠੀਕ ਹੈ ਫਰੇਮ ਆਪਣੇ ਹਰਮਨ, ਦੇਖੀ ਲਾਈਵ ਚੱਲ ਰਿਹਾ, ਔਨ ਕਰਤਾ ਮੈਂ। ਸਾਰਿਆਂ ਦਾ ਸਵਾਗਤ ਹੈ ਬਹੁਤ ਬਹੁਤ ਆਪਣੇ ਚੈਨਲ Panj Pani TV ਦੇ ਵਿੱਚ। ਦੋਸਤੋ, Facebook 3 ਦਿਨ ਵਾਸਤੇ ਫੇਰ ਬੰਦ ਹੋ ਰਿਹਾ ਦੁਬਾਰਾ। ਕੱਲ੍ਹ 1 ਘੰਟੇ ਵਾਸਤੇ ਬੰਦ ਹੋਇਆ ਸੀ ਅਤੇ ਹੁਣ 3 ਦਿਨਾਂ ਵਾਸਤੇ Facebook ਦੁਬਾਰਾ ਬੰਦ ਹੋ ਰਿਹਾ। ਮੇਰੀ ਇਹ ਗੱਲ ਸੁਣ ਕੇ ਸ਼ਾਇਦ ਬਹੁਤਾਂ ਨੂੰ ਘਬਰਾਹਟ ਹੋ ਗਈ ਹੋਣੀ ਹੈ, ਬਹੁਤ ਟੈਨਸ਼ਨ 'ਚ ਪੈ ਗਏ ਹੋਣੇ ਕਿ 3 ਦਿਨ ਵਾਸਤੇ Facebook, ਕਿਉਂਕਿ ਕੱਲ੍ਹ 1 ਘੰਟੇ ਵਾਸਤੇ Facebook ਬੰਦ ਹੋਇਆ ਸੀ ਅਤੇ ਭਾਜੜ ਪੈ ਗਈ ਸੀ ਸਾਰੀ ਦੁਨੀਆ ਦੇ ਵਿੱਚ, ਕਿਉਂਕਿ Facebook ਇੱਕ ਜ਼ਿੰਦਗੀ ਦਾ ਇਹੋ ਜਿਹਾ ਹਿੱਸਾ ਬਣ ਗਿਆ ਆਪਣੀ ਜ਼ਿੰਦਗੀ ਦਾ ਕਿ ਉਸ ਤੋਂ ਬਿਨਾਂ ਘੰਟਾ ਕੀ 10 ਮਿੰਟ ਵੀ ਕੱਢਣੇ ਔਖੇ ਹੋ ਜਾਂਦੇ ਆ। ਮੈਨੂੰ ਯਾਦ ਹੈ ਰਾਤ ਜਦੋਂ ਬੰਦ ਹੋਇਆ ਸੀ Facebook ਅਤੇ ਮੈਨੂੰ 10 ਮਿੰਟਾਂ ਬਾਅਦ ਹੀ ਫੋਨ ਆ ਗਿਆ ਸੀ। ਪਹਿਲਾਂ ਫੋਨ ਆਇਆ ਅਤੇ ਕਹਿੰਦੇ Facebook ਬੰਦ ਹੋ ਗਿਆ ਮੇਰਾ। ਉਸ ਤੋਂ ਬਾਅਦ ਮੈਂ ਜਾ ਕੇ ਦੇਖਿਆ ਤਾਂ ਮੇਰਾ ਵੀ Logout ਸੀ। ਫਿਰ ਮੈਂ ਸਰਚ ਕੀਤੀ ਤਾਂ ਹੋਰ ਬਹੁਤ ਲੋਕਾਂ ਦੇ ਫੋਨ ਆਏ ਰਾਤ ਕਿ ਬੰਦ ਹੋ ਗਿਆ। ਤਾਂ ਦੋਸਤੋ, ਕੀ ਕਹਿਣਾ ਕਹੋਗੇ ਤੁਸੀਂ ਇਸ ਚੀਜ਼ ਨੂੰ ਕਿ ਜਦੋਂ Facebook, ਇੰਸਟਾਗ੍ਰਾਮ ਜਿਹੜਾ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ, ਕੀ ਆਪਣੀ ਲਾਈਫ ਨਹੀਂ ਚੱਲਦੀ ਸੀ? ਤੁਸੀਂ ਟਾਈਟਲ ਪੜ੍ਹਿਆ ਹੋਣਾ ਕਿ ਚਿੱਟੇ ਨਾਲੋਂ ਵੀ ਭੈੜਾ ਨਸ਼ਾ ਨੀਲੇ ਦਾ, ਨੀਲਾ ਯਾਨੀ ਕਿ Facebook। ਚਿੱਟਾ ਅੱਜ ਦੇ ਸਮੇਂ ਦੇ ਵਿੱਚ ਇੰਨੀ ਨਾਮੁਰਾਦ ਬਿਮਾਰੀ ਬਣ ਚੁੱਕੀ ਹੈ ਸਾਡੇ ਇਸ ਜਿਹੜੇ ਸਮਾਜ ਨੂੰ ਖਾ ਰਹੀ ਹੈ। ਉਸੇ ਤਰ੍ਹਾਂ ਦੋਸਤੋ ਜਿਹੜਾ ਇਹ ਨੀਲਾ ਨਸ਼ਾ, ਨੀਲਾ ਯਾਨੀ ਕਿ Facebook ਦਾ, ਸੋਸ਼ਲ ਮੀਡੀਆ ਦਾ, ਇਕੱਲੇ Facebook ਨਹੀਂ, Facebook, ਇੰਸਟਾਗ੍ਰਾਮ, ਹੋਰ ਵੀ ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਹੈ, ਇਹਨਾਂ ਨੂੰ ਆਪਾਂ ਇੰਨਾ ਕੁ ਯੂਜ਼ ਕਰਨ ਲੱਗ ਗਏ ਕਿ ਆਪਾਂ ਜਿੱਥੇ ਵੀ ਜਾਂਦੇ ਹਾਂ, ਰਾਤ ਵੀ ਆਪਾਂ ਗੱਲ ਕੀਤੀ ਸੀ, ਜਿੱਥੇ ਵੀ ਜਾਂਦੇ ਹਾਂ, ਜਿੱਥੇ ਬੈਠੇ ਹੁੰਦੇ ਹਾਂ, ਕੋਈ ਪ੍ਰੋਗਰਾਮ ਹੈ, ਕਿਤੇ ਘਰੇ ਜਾਂਦੇ ਹਾਂ ਰਿਸ਼ਤੇਦਾਰੀ 'ਚ, ਜਾਂ ਫਿਰ ਆਪਣੇ ਡੇਲੀ ਘਰੇ ਜਾ ਕੇ ਬੈਠਦੇ ਹਾਂ ਘਰਦਿਆਂ ਨਾਲ, ਪਰਿਵਾਰ ਦੇ ਨਾਲ, ਤਾਂ ਸਾਡੇ ਹੱਥ ਦੇ ਵਿੱਚ ਲਗਭਗ ਜੇ 4 ਬੰਦੇ ਬੈਠੇ ਆ, 4 ਦੇ ਵਿੱਚੋਂ 3 ਦੇ ਹੱਥ ਨਹੀਂ, ਚਾਰਾਂ ਦੇ ਹੱਥਾਂ 'ਚ ਫੋਨ ਹੁੰਦਾ, ਮੋਬਾਇਲ ਹੁੰਦਾ। ਨਹੀਂ ਤਾਂ ਬਹੁਤ ਘੱਟ ਚਾਂਸ ਹੁੰਦੇ ਆ ਜਦੋਂ ਆਪਸ ਦੇ ਵਿੱਚ ਬਹਿ ਕੇ ਗੱਲਾਂ ਬਾਤਾਂ ਕਰਦੇ ਆ। ਤਾਂ ਕੱਲ੍ਹ 1 ਘੰਟੇ ਵਾਸਤੇ ਜਦੋਂ Facebook ਬੰਦ ਹੋਇਆ ਤਾਂ ਸਾਰੀ ਦੁਨੀਆ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮਾਰੋ ਮਾਰ ਹੋ ਗਈ ਸੀ, Facebook ਸਾਡਾ ਅਕਾਊਂਟ ਹੁਣ ਚੱਲੂਗਾ ਨਹੀਂ ਕਦੇ। ਕਿਸੇ ਵੀ ਦੋ ਚੀਜ਼ ਦੇ ਦੋਸਤੋ ਦੋ ਯੂਜ਼ ਹੁੰਦੇ ਆ, ਪੋਜ਼ੀਟਿਵ ਯੂਜ਼ ਹੁੰਦਾ ਇੱਕ, ਇੱਕ ਨੈਗੇਟਿਵ ਹੁੰਦਾ ਯੂਜ਼। ਕਿਸੇ ਵੀ ਚੀਜ਼ ਨੂੰ ਵਰਤਣ ਦੇ, ਜੇ ਆਪਾਂ ਲੋੜ ਤੋਂ ਵੱਧ ਕਿਸੇ ਵੀ ਚੀਜ਼ ਨੂੰ, ਕਹਿੰਦੇ ਅਤੀ ਹੁੰਦੀ ਹੈ ਜਿਹੜੀ ਅਤੀ, ਉਹ ਖਰਾਬ ਹੀ ਕਰਦੀ ਹੈ ਹਮੇਸ਼ਾ। ਆਪਾਂ ਲੋੜ ਤੋਂ ਵੱਧ ਜੇ ਆਪਾਂ ਰੋਟੀ ਵੀ ਖਾ ਲਈਏ ਤਾਂ ਉਹ ਵੀ ਸਾਨੂੰ ਖਰਾਬ ਕਰੂਗੀ। ਜੇ ਸਹੀ ਤਰੀਕੇ ਨਾਲ ਆਪਾਂ ਦਵਾਈ ਹੁੰਦੀ ਹੈ ਜਿਹੜੀ ਉਹ ਖਾਈਏ, ਉਹ ਸਾਨੂੰ ਫਾਇਦਾ ਕਰਦੀ ਹੈ ਸਾਡੇ ਸਰੀਰ ਨੂੰ। ਜੇ ਲੋੜ ਤੋਂ ਵੱਧ ਦਵਾਈ ਵੀ ਖਾ ਲਾਂਗੇ, ਰੋਟੀ ਖਾ ਲਾਂਗੇ, ਯਾਨੀ ਕਿ ਵੱਧ ਲੋੜ ਤੋਂ ਵੱਧ ਜੋ ਵੀ ਚੀਜ਼ ਹੁੰਦੀ ਹੈ ਉਹਦੇ ਨੈਗੇਟਿਵ ਇਫੈਕਟ ਆਉਣੇ ਹੀ ਆਉਣੇ ਆ। ਉਸੇ ਤਰ੍ਹਾਂ ਜਿਹੜਾ ਸੋਸ਼ਲ ਮੀਡੀਆ ਹੈ, ਇਹ ਅੱਜ ਦੀ ਲਾਈਫ ਦਾ ਇਹੋ ਜਿਹਾ ਹਿੱਸਾ ਬਣ ਗਿਆ ਕਿ ਆਪਾਂ ਇਸ ਤੋਂ ਬਗੈਰ ਰਹਿ ਨਹੀਂ ਸਕਦੇ, ਘੰਟਾ ਨਹੀਂ ਰਹਿ ਸਕਦੇ, 10 ਮਿੰਟ ਨਹੀਂ ਰਹਿ ਸਕਦੇ। ਬਹੁਤ ਸਾਰੇ ਚੈਨਲ ਚੱਲਦੇ ਆ ਸੋਸ਼ਲ ਮੀਡੀਆ 'ਤੇ, ਸਾਰੇ ਚੱਲਦੇ ਆ ਲਗਭਗ, ਜਿਹਨੇ ਨੈਸ਼ਨਲ ਚੈਨਲ ਹੈ ਜਾਂ ਲੋਕਲ ਚੈਨਲ ਹੈ, ਉਹ ਸਾਰੇ ਸੋਸ਼ਲ ਮੀਡੀਆ 'ਤੇ ਤੁਸੀਂ ਦੇਖਦੇ ਚੱਲ ਰਹੇ ਆ। ਅਤੇ ਉਹਨਾਂ ਵਾਸਤੇ ਕਿੰਨਾ ਵੱਡਾ ਘਾਟਾ ਹੋਊਗਾ। ਅਤੇ ਜਿਹੜਾ ਇੱਕ ਛੋਟਾ ਤੋਂ ਛੋਟਾ ਯੂਜ਼ਰ ਵੀ ਹੈ ਉਹਦਾ Facebook ਦਾ, ਉਹ ਵੀ ਇਹ ਸੋਚਦਾ ਵੀ ਜੇ ਮੇਰੀ Facebook ਬੰਦ ਹੋ ਗਈ, ਸਾਡੀ ਲਾਈਫ ਕਿਹੋ ਜਿਹੀ ਹੋ ਜਾਊਗੀ, ਦੁਬਾਰਾ ਦੁਬਾਰਾ ਉਸ ਲਾਈਫ 'ਚ ਚਲੇ ਜਾਵਾਂਗੇ। ਪਰ ਦੋਸਤੋ, ਕੁਛ ਵੀ ਖਤਮ ਨਹੀਂ ਹੁੰਦਾ, ਕੁਛ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਚੀਜ਼ਾਂ। ਇਹਨਾਂ ਨੂੰ ਆਪਣੀ ਜ਼ਿੰਦਗੀ 'ਤੇ ਨਾ ਹਾਵੀ ਨਾ ਹੋਣ ਦਿਓ ਕਿ ਲਿਆਓ ਚਾਹ ਦਿਓ ਇੱਧਰ ਦੇ ਦਿਓ, ਇੰਨਾ ਕੁ ਹਾਵੀ ਨਾ ਹੋਣ ਦਿਓ ਕਿ ਅਸੀਂ ਉਸ ਤੋਂ ਬਗੈਰ ਰਹਿ ਨਾ ਸਕੀਏ। Thank you. ਤਾਂ ਆਹ ਜਿਹੜਾ ਵੀਡੀਓ ਹੈ, ਇਹਨੂੰ ਚੱਲਦੇ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਇਹ ਮੈਸੇਜ ਪਹੁੰਚੇ। ਸਾਡਾ ਵੀਡੀਓ ਬਣਾਉਣ ਦਾ ਮਕਸਦ ਸਾਡਾ ਇਹੀ ਹੈ ਕਿ ਜਿਹੜੇ ਅਸੀਂ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਡਿਪੈਂਡ ਹੋ ਗਏ ਹਾਂ, ਕੰਮ ਕਾਰ ਛੱਡ ਕੇ ਆਪਾਂ ਬੈਠੇ ਰਹਿੰਦੇ ਹਾਂ, ਕਿਤੇ ਵੀ ਬੈਠੇ ਹੋਈਏ ਆਪਾਂ ਹੱਥ 'ਚ ਆਪਣੇ ਮੋਬਾਇਲ ਹੁੰਦਾ। ਤਾਂ ਫਾਈਨਲੀ ਘੰਟੇ ਬਾਅਦ ਚੱਲ ਪਿਆ ਸੀ। ਇਹ ਮੈਂ ਪਹਿਲੀ ਜਿਹੜੀ ਲਾਈਨ ਬੋਲੀ ਸੀਗੀ ਕਿ Facebook 3 ਦਿਨਾਂ ਵਾਸਤੇ ਬੰਦ ਹੋ ਰਿਹਾ, ਤਾਂ ਤੁਹਾਨੂੰ ਕਿਵੇਂ ਲੱਗਿਆ ਇਹ ਵੀ ਕਮੈਂਟ ਕਰਕੇ ਦੱਸਿਓ ਕਿ ਜੇ ਬੰਦ ਹੋ ਜਾਊਗਾ, ਬੰਦ ਵੀ ਹੋ ਜੇ ਤਾਂ ਤੁਹਾਨੂੰ ਕਿਵੇਂ ਲੱਗੂਗਾ। ਦੁਨੀਆ ਖਤਮ ਨਹੀਂ ਹੁੰਦੀ, ਦੁਨੀਆ ਹੀ ਚੱਲਦੀ ਰਹੂਗੀ। ਜਿੱਥੇ ਸਾਰੀ ਦੁਨੀਆ ਦਾ ਬੰਦ ਹੋਣਾ ਜੀ, ਕੱਲ੍ਹ ਦੱਸਦੀ ਤੁਹਾਨੂੰ ਕਿ ਇੰਡੀਆ ਸਮੇਤ ਲਗਭਗ ਸਾਰੇ ਦੇਸ਼ਾਂ ਦੇ ਵਿੱਚੋਂ ਹੀ ਦੁਨੀਆ ਭਰ ਦੇ ਵਿੱਚ ਜਿਹੜਾ Facebook ਹੈ, Instagram ਹੈ, ਮੈਟਾ ਦੇ ਜਿੰਨੇ ਵੀ ਹੈਗੇ ਆ ਪਾਰਟ ਹੈਗੇ ਆ, ਜਿੰਨੇ ਵੀ ਪਲੈਟਫਾਰਮ ਹੈ, ਥਰੈਡ ਹੋ ਗਿਆ ਜਾਂ ਮੈਸੇਂਜਰ ਹੋ ਗਿਆ, ਉਹ ਸਾਰੇ ਹੀ ਕੱਲ੍ਹ ਬੰਦ ਹੋ ਗਏ ਸੀ, ਅਚਾਨਕ ਹੀ ਬੰਦ ਹੋ, Logout ਹੋ ਗਏ ਸੀ। ਕੋਈ ਬੱਗ ਹੋਣਾ ਹੈਗਾ, ਉਹਦੀ ਜਾਣਕਾਰੀ ਵੀ ਦੇ ਦਾਂਗੇ ਅਸੀਂ ਤੁਹਾਨੂੰ ਦੁਬਾਰਾ, ਜਿਹੜਾ ਕਿ ਘੰਟੇ ਬਾਅਦ ਚੱਲ ਪਿਆ ਸੀ। ਐਲਨ ਮਸਕ ਜਿਹੜੇ ਕਿ ਮਾਲਕ ਹੈ ਮੈਟਾ ਦੇ, ਐਕਸ ਦੇ ਮਾਲਕ ਹੈ, ਉਹਨਾਂ ਨੇ ਵੀ Facebook 'ਤੇ ਇੱਕ ਕਮੈਂਟ ਕੀਤਾ ਸੀ, ਪੋਸਟ ਪਾਈ ਸੀ, ਕਿਹਾ ਸੀਗਾ ਕਿ ਉਹਨਾਂ ਨੇ ਦੱਸਿਆ ਕਿ ਤੁਸੀਂ ਸਾਡੇ ਇੱਥੇ ਪੋਸਟ ਦੇਖ ਰਹੇ ਹੋ, ਪੜ੍ਹ ਰਹੇ ਹੋ, ਇਹ ਇਸੇ ਗੱਲ ਦਾ ਪ੍ਰੂਫ ਹੈ ਕਿ ਸਾਡੇ ਸਰਵਰ ਕੰਮ ਕਰ ਰਹੇ ਆ, ਕਿਉਂਕਿ ਸੋਸ਼ਲ ਮੀਡੀਆ ਦੀਆਂ ਅਫਵਾਹਾਂ ਉੱਡੀਆਂ ਹੋਈਆਂ ਸੀ ਕਿ ਸਰਵਰ ਡਾਊਨ ਹੋ ਗਿਆ Facebook ਦਾ, ਕੋਈ ਰਿਊਮਰ ਅਲੱਗ-ਅਲੱਗ ਆਪਣੇ ਆਪਣੇ ਹਿਸਾਬ ਨਾਲ ਜਿਹੜੇ ਕਿ ਰੂਮਰ ਫੈਲ ਗਏ ਸੀਗੇ। ਪਰ ਸੋਫਟਵੇਅਰ ਹੈ, ਟੈਕਨੋਲੋਜੀ ਹੈ, ਟੈਕਨੋਲੋਜੀ 'ਚ ਖਰਾਬੀ ਆਉਂਦੀ ਰਹਿੰਦੀ ਹੈ।
ਠੀਕ ਵੀ ਹੁੰਦਾ ਰਹਿੰਦਾ, ਤਾਂ ਕੋਈ ਘਬਰਾਉਣ ਦੀ ਲੋੜ ਨਹੀਂ। ਤਾਂ ਮੈਂ ਤਾਂ ਕੱਲ੍ਹ ਪੋਸਟ ਪਾਈ ਇਹੀ ਕੀਤੀ ਸੀ, ਕੱਲ੍ਹ ਲਾਈਵ ਕੀਤੀ ਸੀ, ਆਪਾਂ ਲਾਈਵ ਹੋਏ ਸੀ, ਉਹਦੇ ਵਿੱਚ ਇਹੀ ਲਿਖਿਆ ਸੀਗਾ ਕਿ ਜੇ Facebook ਬੰਦ ਹੋ ਗਿਆ ਜਾਂ ਇੰਸਟਾ ਬੰਦ ਹੋ ਗਿਆ ਤਾਂ ਘਬਰਾਉਣ ਦੀ ਲੋੜ ਨਹੀਂ, ਓਨਾ ਸਮਾਂ ਆਪਣੇ ਪਰਿਵਾਰ ਨਾਲ ਬਹਿ ਕੇ ਗੁਜ਼ਾਰ ਲਓ, ਕਿਉਂਕਿ ਪਰਿਵਾਰ ਦੇ ਨਾਲ ਆਪਾਂ ਬੈਠੇ ਹੁੰਦੇ ਹਾਂ, ਆਪਣੇ ਹੱਥਾਂ 'ਚ ਮੋਬਾਇਲ ਹੀ ਹੁੰਦੇ ਆ, ਆਪਾਂ ਫੋਰਮੈਲਿਟੀ ਕਰਦੇ ਹਾਂ ਵੀ ਆਪਾਂ ਇਕੱਠੇ ਬੈਠੇ ਹਾਂ। ਪਰ ਜਿਵੇਂ ਪਹਿਲਾਂ ਬੈਠਦੇ ਹੁੰਦੇ ਸੀਗੇ, ਤੁਸੀਂ 2000 ਸੰਨ 'ਚ ਚਲੇ ਜਾਓ, 2000 ਦੇ ਆਸੇ ਪਾਸੇ, ਕਿ ਉਸ ਟਾਈਮ ਆਪਣੀ ਲਾਈਫ ਕਿਹੋ ਜਿਹੀ ਸੀਗੀ, ਕਿਵੇਂ ਆਪਾਂ ਰਲ ਕੇ ਬੈਠਦੇ ਸੀਗੇ, ਅਤੇ ਹੁਣ ਕਿੰਨਾ ਚੇਂਜ ਆ ਗਿਆ। ਜਿੰਨਾ ਚੇਂਜ ਇਸ ਪੀੜ੍ਹੀ ਨੇ ਦੇਖਿਆ, ਸਾਡੀ ਇਸ ਪੀੜ੍ਹੀ ਨੇ ਦੇਖਿਆ, ਸ਼ਾਇਦ ਹੀ ਕਿਸੇ ਨੇ ਦੇਖਿਆ ਹੋਵੇ। ਤਾਂ ਦੋਸਤੋ, ਜਿਹੜਾ ਇਹ ਨਸ਼ਾ ਹੈ ਸੋਸ਼ਲ ਮੀਡੀਆ ਦਾ, ਇਹ ਲੋੜ ਤੋਂ ਵੱਧ ਇਹਨੂੰ ਯੂਜ਼ ਨਾ ਕਰੋ। ਸੋਸ਼ਲ ਮੀਡੀਆ ਦਾ ਨਸ਼ਾ ਸਾਡੀ ਮੈਂਟਲ ਹੈਲਥ ਦੇ ਉੱਤੇ ਪ੍ਰਭਾਵ ਪਾਉਂਦਾ। ਸਾਡੇ ਅੱਜ ਦੇ ਜਿਹੜੇ ਦੁਨੀਆ, ਅੱਜ ਦੀ ਦੁਨੀਆ ਦੇ ਵਿੱਚ ਲਗਭਗ ਅੱਧੀ ਤੋਂ ਜ਼ਿਆਦਾ ਦੁਨੀਆ ਜਿਹੜੀ ਹੈ ਮੈਂਟਲੀ ਡਿਜ਼ੀਜ਼, ਮਾਨਸਿਕ ਰੋਗਾਂ ਦੀ ਸ਼ਿਕਾਰ ਹੈ। ਉਹਦਾ ਬਹੁਤ ਵੱਡਾ ਕਾਰਨ ਇਹ ਵੀ ਹੈ ਸਾਡੀ ਫਾਸਟ ਲਾਈਫ ਅਤੇ ਸੋਸ਼ਲ ਮੀਡੀਆ ਉਹਦਾ ਬਹੁਤ ਵੱਡਾ ਕਾਰਨ ਹੈ, ਬਹੁਤ ਵੱਡਾ ਰੀਜ਼ਨ ਹੈ। ਕਦੇ ਇਸ ਚੀਜ਼ ਨੂੰ ਵਰਤ ਕੇ ਦੇਖਿਓ, ਇਸ ਚੀਜ਼ ਨੂੰ ਯੂਜ਼ ਕਰਕੇ, ਅਪਲਾਈ ਕਰਕੇ ਦੇਖਿਓ ਆਪਣੀ ਲਾਈਫ ਦੇ ਵਿੱਚ, ਚਾਹੇ 1 ਘੰਟਾ, 2 ਘੰਟਾ ਜਾਂ ਇੱਕ ਦਿਨ। ਜਿਵੇਂ ਆਪਾਂ ਇੱਕ ਵਰਤ ਰੱਖਦੇ ਹਾਂ ਨਾ, ਵਰਤ ਰੱਖਦੇ ਹਾਂ, ਜਿਵੇਂ ਫਾਸਟ ਰੱਖਦੇ ਹਾਂ, ਉਸੇ ਤਰ੍ਹਾਂ ਫਾਸਟ ਰੱਖ ਕੇ ਦੇਖਿਓ ਕਿ ਕਿੰਨਾ ਰਿਲੀਫ ਮਿਲਦਾ। ਇੱਕ ਦਿਨ ਯੂਜ਼ ਨਾ ਕਰੋ ਤੁਸੀਂ, ਅੱਧਾ ਦਿਨ, ਜਿੰਨਾ ਵੀ ਚਾਹੇ ਘੰਟਾ ਯੂਜ਼ ਨਾ ਕਰੋ। ਉਸ ਤੋਂ ਬਾਅਦ ਜਦੋਂ ਤੁਹਾਡਾ ਇਹ ਟਾਰਗੇਟ ਪੂਰਾ ਹੋ ਗਿਆ, ਟਾਸਕ ਪੂਰਾ ਹੋ ਗਿਆ, ਤੁਹਾਨੂੰ ਆਪਣੇ ਆਪ ਨੂੰ ਲੱਗੂਗਾ ਕਿ ਹਾਂ ਯਾਰ, ਕੁਛ ਹੁੰਦਾ, ਫਰਕ ਪੈਂਦਾ ਇਸ ਚੀਜ਼ ਦਾ। ਤਾਂ ਇਹੀ ਮੈਸੇਜ ਸੀ ਮੇਰਾ ਦੋਸਤੋ ਸਾਰਿਆਂ ਨੂੰ। ਸ਼ੇਅਰ ਵੱਧ ਤੋਂ ਵੱਧ ਕਰੋ ਵੀਡੀਓ, ਜੇ ਪਸੰਦ ਆਈ ਤਾਂ ਕਮੈਂਟ ਵੀ ਕਰਿਓ। ਤੁਹਾਡਾ ਕੋਈ ਹੈਗਾ ਵਿਚਾਰ ਤਾਂ ਇਸ 'ਤੇ ਕਮੈਂਟ ਵਿੱਚ ਲਿਖ ਕੇ ਜ਼ਰੂਰ ਦੱਸ ਸਕਦਾ। ਅੱਜ ਇੰਨਾ ਹੀ। ਜੈ ਹਿੰਦ, ਜੈ ਭਾਰਤ। ਲਾਈਵ ਮੇਰਾ ਉਹ ਹੈਗਾ।